ਅੱਜ ਦੇ ਦਿਨ ਜੀ ਸਾਡੇ ਇਥੇ ਪੁਲਿਸ 9054 ਦੀ ਜੋ ਪਰਿਵਾਰ ਸੀ ਅੱਜ ਉਹ ਇਸ 21 ਅਕਤੂਬਰ ਦੇ ਪੁਲਿਸ ਮੈਮੋਰੇਸ਼ਨ ਡੇ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਤੇ ਇਹ ਬੜਾ ਇੱਕ ਸੋਲਮ ਬੜਾ ਸੀਰੀਅਸ ਤੇ ਬਹੁਤ ਹੀ ਜ਼ਰੂਰੀ ਦਿਨ ਹੈ ਪੂਰੀ ਭਾਰਤੀ ਪੁਲਿਸ ਫੋਰਸ ਲਈ ਕਿਉਂਕਿ ਇਸ ਦਿਨ ਜੋ 1959 ਦੇ ਵਿੱਚ ਭਾਰਤੀ ਪੁਲਿਸ ਦੇ ਜਵਾਨਾਂ ਨੇ ਸ਼ਹਾਦਤ ਦਿੱਤੀ ਸੀ ਇੰਡੋਰ ਸਿਵਲ ਬਾਉਟਰ ਤੇ ਉਹ ਸਾਡੇ ਸਭ ਨੂੰ ਸਾਨੂੰ ਸਭ ਨੂੰ ਯਾਦ ਕਰਾਂਦੀ ਕਿ ਹਰ ਰੋਜ਼ ਜਿਸੀ ਜਦੋਂ ਇਹ ਵਰਤੀ ਪਾਨਿਆ ਤਾਂ ਅਸੀਂ ਕਿਹੜਾ ਫਰਜ਼ ਨਿਭਾਉਣ ਵਾਸਤੇ ਆਨੇ ਆ ਤੇ ਕੀ ਕਰਜ਼ ਹੈ ਸਾਡੇ ਮੋਢਿਆਂ ਤੇ ਕਿ ਉਹਨਾਂ ਦੀ ਯਾਦ ਨੂੰ ਅਸੀਂ ਹਮੇਸ਼ਾ ਸ਼ਰਦਾ ਤੇ ਫੁੱਲ ਪੇਂਟ ਕਰੀਏ ਤੇ ਉਸ ਦੇ ਕਾਬਿਲ ਬਣੀਏ ਅੱਜ 1 ਜੁਲਾਈ 2025 ਨੂੰ ਜੋ ਆਪਾਂ ਇੱਥੇ ਇਕੱਤਰ ਹੋਏ ਤੇ ਪਿਛਲੇ 1 ਸਾਲ ਦੇ ਦੌਰਾਨ ਤੇ ਜੋ ਸਟੇਟ ਪੁਲਿਸ ਤੇ ਜਿਹੜੀ ਸੈਂਟਰਲ ਪੁਲਿਸ ਆਰਗੇਨਾਈਜੇਸ਼ਨਸ ਦੇ ਜੋ ਜਵਾਨ ਜਿਹੜੇ ਸ਼ਹੀਦ ਹੋਏ ਥੇ ਤੇ ਉਹਨਾਂ ਦੇ ਸਾਰਿਆਂ ਦੇ ਨਾਮ ਜਿਹੜੇ ਸੀਗੇ ਉਹ ਲਏ ਗਏ ਤੇ ਇਹ ਸਾਨੂੰ ਯਾਦ ਦਿਵਾਦਾ ਹੈ ਕਿ ਪੁਲਿਸ ਜਿਹੜੀ ਇਹ ਕਿਹੜੇ ਜਵਾਨ ਜਿਹੜੇ ਨੇ ਉਹ ਸਾਡੀ ਸੁਰੱਖਿਆ ਦੇ ਸਾਡੇ ਸਮਾਜ ਦੇ ਉਹਦੀ ਸੁਰੱਖਿਆ ਦੇ ਤੇ ਕਮੇਟਾ ਬਠੇ ਹੋਏ ਨੇ ਤੇ ਇਹ ਬਹੁਤ ਪ੍ਰਭਾਵਕ ਸਿਲ ਹੈ ਜਿਹੜੇ ਆਪਣੇ ਸ਼ਹਿਰਾਂ ਨੂੰ ਯਾਦ ਕਰਦੇ ਨੇ ਉਹ ਕਿਤੇ-ਕਿਤੇ ਹੋ ਜਾਂਦੇ ਨੇ ਤੇ ਇਹ ਯਾਦ ਰੱਖਦਾ ਕਿ ਸਾਨੂੰ ਜਿਹੜੇ ਸਾਡੇ ਲਈ ਸਹੀ ਜਿਹੜੇ ਲੋਕ ਬਚਾਦੇ ਨੇ ਜਿਨ੍ਹਾਂ ਨਾਲ ਸਾਡਾ ਕੋਈ ਸੰਬੰਧ ਨਹੀਂ ਸੀ ਉਹਨਾਂ ਵੱਲੋਂ ਇਹ ਜਾਨ ਜਿਹੜੀ ਹੈ ਉਹ ਲਖਵਤੀ ਕੀਤੀ ਗਈ ਹੈ ਤੇ ਇਹ ਸਾਡੇ ਲਈ ਬਹੁਤ ਵੱਡਾ ਪ੍ਰੇਰਨਾ ਸਰੋਤ ਵੀ ਹੈ ਬਹੁਤ ਐਪਾ ਬਹੁਤਿਹਾਰ ਹੈ ਮੈਂ ਸਾਰੇ ਨਿੱਕਰ ਦੋਸਤਾਂ ਜਿਹੜੇ ਐ ਅਰਪਤ ਕਰਦਾ ਤੇ ਜਿਹੜੇ ਵੀ ਉਹਨਾਂ ਤੇ ਪਰਿਵਾਰ ਜਵਾਨਾਂ ਦੀ ਜਦ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਉਹਨਾਂ ਨੇ ਅਸੇਕੇਲੇ ਦੇ ਵਿੱਚ ਬਹੁਤ ਦਿੱਤੇ ਦੇਖਿਆ ਜਿਹੜੀਆਂ ਨੇ ਉਹ ਤੇ ਮੈਂ ਜੁਸ ਜਵਾਨਾਂ ਤੇ ਨਿਰਭਰ ਸੀ ਇਹ ਜਿਵੇਂ ਗਾਣੀ ਨੂੰ ਕੌਮ ਨੇ ਕਮਾ ਲਾ ਜੀ ਖਾਨ ਵਾਲਾ ਰੱਖ ਚਪੰਦਾ ਸਭ ਮੇਰੇ ਫਾਦਰ ਸਾਹਿਬ ਸ਼ਹੀਦ ਹੋਏ ਸੀ ਜੀ ਆ 32 33 ਸਾਲ ਪਹਿਲਾਂ ਦੀ ਗੱਲ ਹੈਗੀ ਤੇ ਸਾਨੂੰ ਮਤਲਬ ਬਹੁਤ ਵਧੀਆ ਲੱਗਦਾ ਸਾਨੂੰ ਸਨਮਾਨਿਤ ਕਰਦੇ ਨੇ ਇੱਥੇ ਉਹਨਾਂ ਨੂੰ ਯਾਦ ਕਰਦੇ ਨੇ ਬੁਲਾ ਕੇ ਸਾਨੂੰ ਸਰ ਬਹੁਤ ਸਾਨੂੰ ਸਹਿਚਾਰ ਕਰਦੇ ਨੇ ਡਿਪਾਰਟਮੈਂਟ ਵਾਲੇ ਸਾਨੂੰ ਬਹੁਤ ਵਧੀਆ ਲੱਗਦਾ ਸਰ ਕਦੋਂ ਸੀ ਇਹ ਕਿ ਕਿਹੜੇ ਸਰ 1991 ਸਰ ਹਾਂਜੀ ਕਿਸ ਤਰ੍ਹਾਂ ਦਾ ਹਾਲਾਤ ਸੀ ਉਦੋਂ ਪਰਿਵਾਰ ਦੇ ਤੇ ਕਿੰਨੀ ਔਖੀ ਘੜੀ ਸੀ ਉਦੋਂ ਸਮੇਂ ਤਾਂ ਬਹੁਤ ਛੋਟੀ ਸੀ ਪਰ ਦੱਸਦੇ ਨੇ ਪੇਰੈਂਟਸ ਵੀ ਥੋੜਾ ਉਸ ਉਸ ਟਾਈਮ ਆ ਥੋੜਾ ਗਰੀਬੀ ਵਾਲੀ ਹਾਲਾਤ ਸੀਗੇ ਫੈਮਿਲੀ ਦੇ ਨਾਰਮਲ ਜਿਹੀ ਹਾਲਾਤ ਸੀਗੇ ਕਿਤਨਾ ਹੁ ਮੈਚ ਵਿੱਚ ਉਹਨਾਂ ਸਾਡ ਬਰਬਾਰ ਦਹਾ ਹਾਂਜੀ ਹਾਂਜੀ ਸਰ ਮੈਨੂੰ ਵੱਲੋਂ ਬਹੁਤ ਵਧੀਆ ਸਾਡ ਸਹਿਯਾਰ ਦਿੱਤਾ ਜਾਂਦਾ ਸਾਨੂੰ ਵਧੀਆ ਹਾਲ ਚਾਲ ਕਿੱਛੇ ਹੁੰਦੇ ਨੇ ਨਵਿੰਦਰ ਸਿੰਘ ਜੀ ਅੱਜ ਆਇਆ ਇਸ ਤਰ੍ਹਾਂ ਅੱਜ ਦਾ ਪਹਿਲਾ ਦਾ ਤੁਹਾਡਾ ਫਸਾ ਤੇ ਇਸ ਪਰਾਂ ਲੱਗਿਆ ਅੱਜ ਅੱਜ ਸਰਵਨਾ ਨਾ ਨਾ ਤਕ ਦਰਵਾਜ਼ਾ ਹਰ ਸਾਲ ਹੀ ਹੁੰਦੀ ਸੀ ਤੇ ਫੰਗਰੋਂ ਲੁੱਗਿਆ ਫਾਤਰਾ ਵਿੱਚ ਡਾਕਟਰ ਸਾਡੀ ਕੋੰਦਰੀ ਸਕੇ ਦੁਪਾ ਸਾਡੀ ਘਰੇ ਜਾਂਦੇ ਨੇ ਮਿੱਠੀਆਂ ਕਰਦੇ ਨੇ ਬੰਦੋਸ਼ੀ ਜੋ ਥੋੜਾ ਕਿੰਨਾ ਕੀ ਸਭੀ ਪ੍ਰੈਂਡ 1900 ਕੰਨੀ ਆ ਉਦੋਂ ਤੁਹਾਡੀ ਉਮਰ ਕਿੰਨੀ ਸੀ ਤੇ ਉਸ ਤੋਂ ਬਾਅਦ ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਹੋਏ ਕਿਉਂਕਿ ਕਾਫੀ ਖਾਈ ਮੈਂ ਦੁਟਾਈ ਚੱਲਦਾ ਸੀ ਕਿੰਨੀਆਂ ਕਿ ਤੰਗੀਆਂ ਉਦੋਂ ਫਟੇ ਕਿਉਂਕਿ ਬਹੁਤ ਛੋਟੀ ਉਮਰ ਸੀ ਛੋਟੇ ਵੀ ਕੋਈ ਇਹ ਨਹੀਂ ਚੀਜ਼ਾ ਤੇ ਕਾਚੇ ਕੌਣ ਉਦੋਂ ਕਮਾਨ ਵਾਲੇ ਕਿਉਂਕਿ ਹਾਲਾਤ ਦੇ ਉੱਤੋਂ ਡੈਡੀ ਉਮਰ ਛੋਟੀ ਸੀ ਉਦੋਂ ਤੇ ਕਾਫੀ ਸਟ੍ਰਗਲ ਕੀਤਾ ਇਹ ਹੁਣ ਕਿਸ ਤਰ੍ਹਾਂ ਮੈਕਹਮੇ ਵੱਲੋਂ ਤੁਹਾਡੇ ਪ੍ਰਵਾਦ ਦੇ ਸਾਰ ਦਿੱਤੀ ਜਾਂਦੀ ਹੈ ਪੂਰੀ ਪੂਰੀ